ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਟੌਪ ਦੀਆਂ ਝੋਟੀਆਂ ਲੈ ਕੇ ਆਉਂਦੇ ਆ, ਬਹੁਤ ਚੰਗੀ ਕੁਆਲਿਟੀ ਦੀਆਂ। ਰਾਣਾ ਡੇਅਰੀ ਫਾਰਮ ਤੇ ਪਹੁੰਚ ਚੁੱਕੇ ਆ ਜੀ ਆਪਾਂ। ਬਾਕੀ ਦੀ ਜਾਣਕਾਰੀ ਆਪਾਂ ਲੈ ਲਾਂਗੇ ਵੀਰ ਕੋਲ ਤੇ ਗੱਲਬਾਤ ਵੀ ਕਰਾਵਾਂਗੇ।
ਆਹੋ,
ਇੱਕ ਤੁਹਾਨੂੰ ਟੌਪ ਦੀ ਨੀਲੀ ਰਾਵੀ ਦਿਖਾਉਣੀ ਆ, ਬਹੁਤ ਹੀ ਸੋਹਣੀ ਸੁਨੱਖੀ। ਤੇ ਆਪਾਂ ਬੇਨਤੀ ਕਰਦੇ ਹੁੰਨੇ ਆ, ਸੂਏ ਸਵਾਏ ਆ ਜੀ ਸਾਰੇ ਪਸ਼ੂ, ਤੇ ਜਿਹੜੇ ਵੀ ਭੈਣ ਭਰਾ ਨੇ ਸੂਏ ਸਵਾਏ ਪਸ਼ੂ ਨੂੰ ਖਰੀਦਣਾ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ।
ਵਧੀਆ ਜੀ, ਕਿਰਪਾ ਜੀ ਤੁਹਾਡੀ।
ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ ਜੀ?
ਬਸ ਕਿਰਪਾ ਵਾਹਿਗੁਰੂ ਦੀ।
ਕੋਰਾ ਪਾਈ ਜੰਨੇ ਆ,
ਹਾਂਜੀ, ਹੋਰ ਘਰ ਪਰਿਵਾਰ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ ਚ ਜੀ, ਤੁਸੀਂ ਸੁਣਾਓ?
ਬਸ ਕਿਰਪਾ ਮਾਲਕ ਦੀ।
ਤੇ ਕਿੱਦਾਂ ਅੱਜ ਫੇਰ ਕਿੰਨੀਆਂ ਆਪਣੇ ਕੋਲ?
ਅੱਜ ਦਸ ਨਗ ਪਾਵਾਂਗੇ ਭਾਜੀ।
ਠੀਕ ਆ, ਸਾਰੀਆਂ ਸੂਈਆਂ?
ਹਾਂਜੀ, ਬਹੁਤ ਬਹੁਤ ਚੰਗੀਆਂ, ਦੋ ਵਿੱਚ ਗੱਬਣਾ ਵਾ, ਇੱਕ ਦੇ ਨੀਲੀ ਰਾਵੀ ਦੀ ਬਹੁਤ ਜ਼ਿਆਦਾ ਡਿਮਾਂਡ ਆ ਭੈਣ ਭਰਾਵਾਂ ਦੀ, ਵੀ ਹਰੇਕ ਵੀਡੀਓ 'ਚ ਜਿੱਦਾਂ ਮਰਜ਼ੀ ਲੱਭ ਕੇ ਪਾਈਏ, ਇੱਕ ਤੇ ਜ਼ਰੂਰ ਪਾਉਣਾ ਵਾ, ਪਰ ਭੈਣ ਭਰਾਵਾਂ ਦੇ ਫੋਨ ਵਾ, ਮਜਬੂਰ ਵਾ, ਨਹੀਂ ਲੱਭਦੀ, ਪਰ ਫੇਰ ਵੀ ਆਪਾਂ ਲਿਆਂਦੀ ਆ ਲੱਭ ਕੇ, ਚੰਗਾ ਨਗੀਨਾ ਲਿਆਂਦਾ ਵਾ।
ਹਾਂਜੀ ਜੀ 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 ਹਾਂਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ, ਸੋਹਣੀ ਆ।
ਹਾਂ, ਬਾਕੀ ਬਹੁਤ ਬਹੁਤ ਚੰਗੀ ਚੰਗੀ ਕੁਆਲਿਟੀ ਦੀਆਂ ਦੋਂਦੀਆਂ ਚੌਗੀਆਂ ਕੱਟੀਆਂ ਵਾ, ਪਿਓਰ ਹਰਿਆਣੇ ਦੀਆਂ।
ਠੀਕ ਆ, ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਭਾਜੀ ਪਿੰਡ ਆਪਣਾ ਅਠਵਾਲ ਆ, ਤਹਿਸੀਲ ਬਾਬਾ ਬਕਾਲਾ, ਬਲਾਕ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ ਠੀਕ ਹੈ ਜੀ। ਤੇ
ਇਹ ਆਪਣਾ ਪਿੰਡ ਪੈਂਦਾ ਬੋਪਾਰਾਏ ਰੋਡ ਤੋਂ ਪੰਜ ਕਿਲੋਮੀਟਰ, ਮਹਿਤੇ ਚੌਂਕ ਤੋਂ ਪੈਂਦਾ ਛੇ, ਬਟਾਲੇ ਸ਼ਹਿਰ ਤੋਂ ਪੈਂਦਾ ਵਾ ਬੱਸ ਸਟੈਂਡ ਤੋਂ ਅੱਠ ਕਿਲੋਮੀਟਰ ਮੇਰਾ ਘਰ ਪੈਂਦਾ।
ਹਾਂਜੀ ਠੀਕ ਆ, ਠੀਕ ਹੈ ਜੀ। ਤੇ ਨਾਮ ਦੱਸ ਦਿਓ ਜੀ ਆਪਣਾ, ਫੋਨ ਨੰਬਰ।
ਨਾ ਭਾਜੀ ਰਾਣਾ ਵਾ, ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ ਫੋਨ ਨੰਬਰ ਆ।
ਤਾਂ ਪਹਿਲਾਂ ਵੇਖ ਗਿਆ ਸਾਰਾ ਹੀ ਮਾਲ?
ਪਹਿਲਾ ਮਾਲ ਵੇਚ ਗਿਆ ਭਾਜੀ।
ਠੀਕ ਹੈ ਜੀ, ਆ
ਹਾਂ, ਉਹ ਵੀਡੀਓ ਵਾਲੇ ਦਿਨ ਹੀ ਮਾਲ ਸਾਰਾ ਵੇਚ ਗਿਆ ਸੀ।
ਠੀਕ ਆ,
ਉਹਦੇ ਜੋ ਇੱਕ ਨਾਗ ਰੱਖਿਆ ਸੀ ਘਰ ਦੁੱਧ ਪੀਣ ਨੂੰ, ਵੀ ਘਰ
ਠੀਕ ਆ।
ਵੀ ਆਉਣ ਜਾਣ ਦਾ ਕਰਕੇ ਤੁਹਾਨੂੰ ਪਤਾ ਦੋ ਮੱਝਾਂ ਮੈਨੂੰ ਘਰ ਪੱਕੀਆਂ ਰੱਖਣੀਆਂ ਪੈਂਦੀਆਂ।
ਹਾਂਜੀ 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 ਹਾਂਜੀ।
ਹਾਂ, ਤੇ ਬਾਕੀ ਅੱਜ ਵੀ ਭੈਣ ਭਰਾਵਾਂ ਦੇ ਫੋਨ ਹੁਣ ਤੱਕ ਆਉਂਦੇ ਆ, ਮਾਣ ਸਤਿਕਾਰ ਭੈਣ ਭਰਾ ਦਿੰਦੇ ਆ।
ਤੇ ਠੀਕ ਆ, ਹੁਣੇ ਆਏ ਤੁਹਾਨੂੰ। ਜੀ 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 ਜੀ।
ਤੇ ਇਹ ਆ ਵੀ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਵੀ ਭੈਣ ਭਰਾਵਾਂ ਦੀਆਂ ਉਮੀਦਾਂ ਤੇ ਖਰੇ ਹੀ ਉਤਰੀਏ।
ਮੁੱਲ ਭਾਜੀ ਬੜੇ ਜਾਇਜ਼ ਹੁੰਦੇ ਨਾ ਤੁਹਾਡੇ?
ਮੁੱਲ ਭਾਜੀ ਕੁਆਲਿਟੀ ਚੰਗੀ ਆ, ਮੁੱਲ ਜਾਇਜ਼, ਆਪਾਂ ਜ਼ਿਆਦਾ ਨਹੀਂ, ਦੋ ਹਜ਼ਾਰ ਕਮਾਈ ਰੱਖ ਕੇ ਪਾਈਦੇ ਆ ਡੰਗਰ।
ਹਾਂਜੀ ਜੀ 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 ਜੀ।
ਤੇ ਹੁਣ ਕਈ ਮੇਰੇ ਵੀਰ ਪਿਛਲੀ ਵੀਡੀਓ 'ਚ ਬਾਹਰ ਵਾ, ਤੇ ਸ਼ਾਰਟ ਤੇ ਪਹਿਲੀ ਮੱਝ ਭਿੱਖੀ ਪਿੰਡ ਦੇ ਵੀਰ ਨੇ ਲਈ ਆ, ਉੜੀਸਾ 'ਚ ਕੰਮ ਕਰਦਾ ਉਹ।
ਹਾਂਜੀ। ਅੱਛਾ ਅੱਛਾ
ਭਾਜੀ ਤੇਰਾਂ ਕਿਲੋ ਦੁੱਧ ਸੀ, ਉਹਨੂੰ ਮੈਂ ਦਸ ਦੱਸ ਕੇ ਭੇਜੀ ਆ, ਤੇ ਘਰ ਉਹਦੇ ਮਦਰ ਵਾ ਤੇ ਉਹਦੀ ਘਰ ਵਾਲੀ ਆ।
ਅੱਛਾ ਅੱਛਾ ਅੱਛਾ।
ਤੇ ਹੁਣ ਉਹਨੂੰ ਅੱਜ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਦੱਸੋ, ਮੈਂ ਕਿਹਾ ਤੁਸੀਂ ਤੇ ਫੋਨ ਹੀ ਨਹੀਂ ਕੀਤਾ ਮੱਝ ਮੰਗਾ ਕੇ।
ਹਾਂ,
ਕਹਿੰਦਾ ਭਾਜੀ ਤੇਰਾਂ ਕਿਲੋ ਦੁੱਧ, ਮੈਂ ਹੈਗਾ ਤੇਰਾਂ ਹੀ, ਮੈਂ ਤੁਹਾਡੇ ਜਨਾਨੀਆਂ ਦਾ ਕਰਕੇ ਮੈਂ ਕਿਹਾ ਘੱਟ ਦੱਸਿਆ।
ਠੀਕ ਆ। ਤੇ ਆ ਕਰੀਏ ਸ਼ੁਰੂਆਤ ਹਨਾ।
ਤੇ ਹਾਂਜੀ,
ਇਹ ਕਿੱਦਾਂ ਸੂਈ ਹੈ ਗੱਭਣ ਆ ਜੀ?
ਇਹ ਭਾਜੀ ਸੂਈ ਆ,
ਕਿੰਨਾ ਦੁੱਧ ਇਹਦੇ ਕੋਲ ਜੀ?
ਇਹਦੇ ਕੋਲ ਇਸ ਵੇਲੇ ਮੌਕੇ ਦਾ ਗਿਆਰਾਂ ਕਿਲੋ ਆ।
ਗਿਆਰਾਂ ਕਿਲੋ ਝੋਟੀ ਦਾ।
ਹਾਂਜੀ, ਪਿਓਰ ਜੈਡ ਬਲੈਕ ਆ।
ਤੇ ਜੈਡ ਬਲੈਕ ਆ ਕਿੱਦਾਂ? ਠੀਕ ਆ, ਸਹੀ ਆ। ਤੋਰੀਏ ਜੀ ਇਹਨੂੰ। ਆਹ ਵੇਖੋ ਤੋਰੀਏ। ਦੁੱਧ ਕਿੰਨਾ ਹੁਣ? ਗਿਆਰਾਂ ਕਿਲੋ।
ਹਾਂਜੀ,
ਆਹ ਕੱਦ ਕਾਠ ਝੋਟੀ ਦਾ ਚੈੱਕ ਕਰੋ, ਬਹੁਤ ਹੀ ਸੋਹਣਾ ਵਾ।
ਦੁੱਧ ਬਾਰਾਂ ਤੇਰਾਂ ਕਿਲੋ ਆ, ਸਫਰ ਦਾ ਕਰਕੇ ਘਟਿਆ ਵਾ, ਅੱਜ ਹੀ ਆਈ।
ਬੱਚਾ ਕੀ ਮਗਰ ਇਹਦੇ? ਬੱਚਿਆਂ ਨੂੰ ਲਾਇਓ, ਬੱਚਾ ਦਿਖਾ ਦਿਓ।
ਇਹਦੇ ਮਗਰ ਕੱਟੀ ਆ।
ਕੱਟੀ ਮਗਰ ਆਈ ਇਹਦੇ। ਕੱਟੀ ਦੱਸ ਦਿਓ ਕਿਹੜੀ, ਸਿੰਗ ਦੀ ਕੁਆਲਿਟੀ ਬੜੀ ਸੋਹਣੀ ਆ, ਝੋਟੀ ਦਾ ਕੱਦ ਕਾਠ ਵੀ ਚੰਗਾ ਵਾ। ਆਹ ਵੇਖੋ ਜੀ, ਬੱਚਾ ਕਿਹੜਾ ਦਾ ਜੀ?
ਬੱਚਾ ਇਹੋ ਹੀ ਆ, ਆ ਕੱਟੀ।
ਆਹ ਜਿਹੜੀ ਬੈਠੀ ਆ।
ਹਾਂਜੀ, ਨਹੀਂ ਆ ਕੱਟੀ।
ਅੱਛਾ, ਆਹ ਕੱਟੀ ਹੈ, ਠੀਕ ਹੈ ਜੀ। ਵੇਖੋ ਬੇਲ ਦੀ ਵੀ ਕਾਫੀ ਲੰਮੀ ਆ, ਸੋਹਣੀ ਸੁਨੱਖੀ ਪੂਰੀ ਆ। ਜਾਣ ਦਿਓ ਜੀ। ਆਹ ਵੇਖੋ ਜੀ, ਬਾਕੀ ਸੋਹਣੀ ਆ ਚਾਰੇ ਪਾਸਿਓਂ, ਥਣ ਵੀ ਸੋਹਣੇ ਲੱਗੇ ਆ। ਡਬਲ ਫਾਇਦਾ ਮਗਰ ਕੱਟੀ। ਕਿੰਨਾ ਕੁ ਵਾਜੂਗੀ ਦੁੱਧੋਂ?
ਦੁੱਧ ਚੌਦਾਂ ਕਿਲੋ ਚੋਇਆ ਪਹਿਲਣ ਕੋਈ ਐਰਕੀ, ਦੂਜਾ ਸੂਆ ਵਾ, ਸਫਰ ਦਾ ਕਰਕੇ ਘਟੀਆਂ ਥੋੜੀਆਂ, ਤੇਰਾਂ ਕਿਲੋ ਦੁੱਧ ਹੀ, ਗਿਆਰਾਂ ਕਿਲੋ ਮੌਕੇ ਦਾ ਵਾ।
ਠੀਕ ਆ। ਤੇ ਕਿੰਨਾ ਕਰਨਾ ਮੁੱਲ ਜੀ ਇਹਦਾ
ਮੁੱਲ ਜਾਇਜ਼ ਹੀ ਕਰ ਦੇਣਾ ਭਾਜੀ, ਜਿਹੜਾ ਦੇਣ ਵਾਲਾ ਇੱਕ ਦਸ ਦੀ ਝੋਟੀ ਦੇ ਦਾਂ, ਛੋੜ ਇੱਕ ਹਜ਼ਾਰ ਰੁਪਈਆ ਕਰਾਂਗੇ,
ਦੱਸੋ ਫੇਰ? ਛੋੜ ਕਿੰਨੀ ਕਰ ਦੋਗੇ? ਇੱਕ ਨੌ ਦੀ, ਇੱਕ ਅੱਠ ਦੀ ਜਾਣ ਦੇ।
ਦੇ ਦਾਂਗੇ ਭਾਜੀ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਮਾਣ ਤਾਣ ਹੋਣਗੇ ਖੁੱਲੇ।
ਫੋਨ ਲਾਵੇ ਭੈਣ ਭਰਾ, ਤੁਹਾਨੂੰ ਪਤਾ ਵੀਡੀਓ ਤੇ ਜਿਹੜਾ ਆਪਾਂ ਲੈਣ ਦੇਣ ਵਾਲਾ ਹੀ ਮੁੱਲ ਪਾਉਣਾ ਵਾ।
ਹਾਂਜੀ, ਬਾਕੀ ਥਣ ਬੜੇ ਸੋਹਣੇ ਲੱਗੇ ਜੀ। ਆ ਵੇਖੋ ਥਣਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਚੈੱਕ ਕਰ ਲਓ। ਦੂਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਇਹਦੇ ਕੋਲ ਚੌਦਾਂ ਕਿਲੋ ਦੁੱਧ ਤਿਆਰ ਆ ਭਾਜੀ।
ਚੌਦਾਂ ਕਿਲੋ ਹੁਣ ਜਿਹੜਾ ਹਾਜ਼ਰ ਆ।
ਹਾਂਜੀ,
ਠੀਕ ਆ। ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਦੂਜਾ ਸੂਆ ਵਾ, ਇਹਨੂੰ ਪੰਦਰਾਂ ਦਿਨਾਂ ਦਾ ਸੂਆ ਭਾਜੀ, ਸੀਲ ਠੰਡੀ ਝੋਟੀ ਆ।
ਹਾਂਜੀ, ਪੰਦਰਾਂ ਦਿਨਾਂ ਦਾ। ਆਹ ਵੇਖੋ, ਕਰੋ ਚੈੱਕ, ਦਰਸ਼ਨ ਕਰੋ ਝੋਟੀ ਦੇ। ਥਣ ਵੇਖੋ ਕਿੱਡੇ ਸੋਹਣੇ ਲੱਗੇ ਆ, ਠੰਡੀ ਧੀਰੀ ਵਾ।
ਚੌਦਾਂ ਕਿਲੋ ਦੁੱਧ ਆ, ਤੇਰਾਂ ਦੱਸ ਕੇ ਦਊਂਗਾ, ਧਾਰ ਬਣਾ ਮਾਰੇ ਕੋਈ ਕੰਡੇ ਤੇ ਤੋਲੇ, ਤੇਰਾਂ ਕਿਲੋ ਦੁੱਧ ਹੋਊਗਾ ਤੇ ਨਹੀਂ ਤੇ ਲੱਦ ਕੇ ਝੋਟੀ ਭੇਜ ਦੇ।
ਠੀਕ ਆ, ਤੋਰੋ ਜੀ ਇਹਨੂੰ ਵੀ। ਆਹ ਵੇਖੋ ਜੀ, ਚੌਦਾਂ ਕਿਲੋ ਦੁੱਧ ਇਹਦੇ ਕੋਲ। ਬਾਕੀ ਥਣ ਵੀ ਬੜੇ ਸੋਹਣੇ ਲੱਗੇ ਆ ਜੀ, ਕੱਦ ਵੀ ਸੋਹਣਾ ਵਾ ਝੋਟੀ ਦਾ, ਫੇਸ ਕੁਆਲਿਟੀ ਵੀ ਚੰਗੀ ਆ ਇਹਦੀ। ਬੱਚਾ ਕੀ ਆ ਮਗਰ ਭਾਜੀ ਇਹਦੇ?
ਇਹਦੇ ਮਗਰ ਕੱਟਾ ਭਾਜੀ,
ਆਹ ਵੇਖੋ ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਸੋਹਣੀ ਆ, ਫੇਸ ਵੀ ਚੰਗਾ, ਬੇਲ ਦੀ ਵੀ ਲੰਮੀ ਆ ਜੀ। ਬਾਕੀ ਚੌੜੀ ਆ ਪਿੱਛੋਂ, ਪਿੱਠ ਪੂੜਾ ਚੰਗਾ ਚੌੜਾ ਵਾ ਜੀ। ਕੱਟਾ ਕਿਹੜਾ ਜੀ ਇਹਦਾ?
ਇਹਦਾ ਆ ਕੱਟਾ ਭਾਜੀ।
ਠੀਕ ਆ, ਆਹ ਕੱਟਾ ਜੀ ਇਹਦਾ। ਆਹ ਵੇਖੋ, ਜਾਣ ਦੋ। ਥਣ ਵੇਖੋ ਜੀ ਕਿੱਡੇ ਸੋਹਣੇ ਲੱਗੇ ਆ। ਸੂਆ ਦੂਜਾ ਜੀ ਇਹਦਾ।
ਹੁਣ ਚੌਦਾਂ ਲੀਟਰ ਦੁੱਧ ਜਿਹੜਾ ਹਾਜ਼ਰ ਆ ਇਹਦੇ ਕੋਲ।
ਚੌਦਾਂ ਮੌਕੇ ਦਾ ਹਾਜ਼ਰ ਆ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਹਾਂ ਨਾ ਇੱਕ ਵੀਹ ਦੀ ਝੋਟੀ ਦੇ ਦਾ ਇੱਕ ਹਜ਼ਾਰ ਰੁਪਏ ਛੱਡੂ।
ਛੋੜ ਹੋ ਜੂਗੀ ਮੌਕੇ ਤੇ, ਫੋਨ ਲਾ ਲੇ ਕੋਈ ਹਨਾ।
ਫੋਨ ਲਾਵੇ ਭੈਣ ਭਰਾ, ਪਤਾ ਮਾਣ ਕਰਕੇ ਭੇਜੀਦਾ।
ਠੀਕ ਹੈ ਜੀ।
ਜਿੰਨਾ ਫੋਨ ਤੇ ਵੀ ਮੰਗਾਈਆਂ ਉਹਨਾਂ ਦਾ ਵੀ ਮਾਣ ਕੀਤਾ ਵਾ।
ਜੀ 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 ਸੋਹਣੀ ਸੁਨੱਖੀ ਹੈ ਜੀ ਪੂਰੀ। ਬਾਕੀ ਤੇ ਬਾਕੀ
ਭਾਜੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਪਿਓਰ ਕੁਆਲਿਟੀ ਦੀ ਆ,
ਠੀਕ ਆ। ਹਾਂਜੀ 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 ਆਹ ਵੇਖੋ ਜੀ। ਤੇ ਅਗਲੀ ਠੀਕ ਠੀਕ ਹੈ ਜੀ।
ਹਿਸਾਰ ਦੀ ਝੋਟੀ ਆ, ਪਿਓਰ ਕਾਗਜ਼ ਵਰਗੀ ਚਮੜੀ ਆ।
ਤੇ ਅਗਲੀ ਜਿਹੜੀ ਆ ਜੀ
ਇਹ ਭਾਜੀ ਪਹਿਲਾ ਸੂਆ, ਦੋ ਦੰਦ ਝੋਟੀ ਆ, ਸੂਈ ਆ, ਕੱਟੀ ਮਗਰ ਆ।
ਸੂਈ ਆ ਇਹ? ਠੀਕ ਆ। ਦੁੱਧ ਕਿੰਨਾ ਜੀ?
ਇਹਦੇ ਕੋਲ ਮੌਕੇ ਦਾ ਦਸ ਕਿਲੋ ਬੌਲਾ ਤਿਆਰ ਵਾ।
ਦਸ ਕਿਲੋ। ਠੀਕ ਹੈ ਜੀ। ਕੱਟੀ ਮਗਰ ਆ, ਦਸ ਕਿਲੋ ਇਹਦੇ ਕੋਲ ਬੌਲਾ ਦੱਸਦੇ ਆ। ਕੱਦ ਕਾਠ ਦਾ ਵੀ ਚੰਗਾ ਸੋਹਣਾ ਜੀ, ਬੇਲ ਦੀ ਕਾਫੀ ਲੰਮੀ ਆ, ਜੱਤ ਵਾਲੀ ਝੋਟੀ ਆ ਜੀ ਇਹ। ਆਹ ਵੇਖੋ, ਬਾਕੀ ਥਣ ਲੇਵਾ ਤੁਸੀਂ ਵੇਖ ਲਓ, ਬਹੁਤ ਹੀ ਸੋਹਣਾ ਵਾ। ਕਰੋ ਚੈੱਕ। ਬੱਚਾ ਕਿਹੜਾ ਜੀ ਇਹਦਾ?
ਬੱਚਾ ਆ ਵੇਖੋ ਕੱਟੀ ਭਾਜੀ।
ਆੜੀ ਕਿ ਬੈਠੀ ਕੋ ਖੜੀ?
ਹਾਂਜੀ, ਨਹੀਂ ਨਹੀਂ ਬੈਠੀ ਬੈਠੀ
ਅੱਛਾ ਬੈਠੀ ਹੈ ਜੀ ਇਹਦੀ। ਆਹ ਵੇਖੋ ਜੀ, ਜਾਣ ਦੋ, ਲੈ ਜਾਓ।
ਇੱਧਰ ਭਾਲਾ ਦੋ ਮਿੰਟ ਨਹੀਂ ਕਰੋ।
ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ?
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਕਰੂਗੀ ਝੋਟੀ, ਪਿੱਠ ਪੁੜੇ ਦੀ ਬੜੀ ਕਾਇਮ ਹੈ,
ਠੀਕ ਹੈ ਜੀ। ਤੇ ਥਣਾ ਥੁਣਾ ਦੀ ਕੋਈ ਬਾਤ ਘਾਟ ਨਹੀਂ ਹੈਗੀ ਜੀ?
ਰੂਮ ਵਰਗੀ ਪੋਲੀ ਚਵਾਈ ਆ। ਭੈਣ ਭਰਾ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਣ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਬੋਲੇ ਦਾ ਦੇਣ ਵਾਲਾ ਇੱਕ ਪੰਜ ਦੀ ਝੋਟੀ ਦੇ ਛੋੜ ਇੱਕ ਹਜ਼ਾਰ ਰੁਪਇਆ ਛੋੜ ਕਰਾਂਗੇ,
ਹਾਂਜੀ, ਛੋੜ ਕਿੰਨੀ ਕਰ ਦੋਗੇ? ਇੱਕ ਲੱਖ ਤੇ ਚਾਰ ਹਜ਼ਾਰ ਦੀ, ਤਿੰਨ ਦੀ ਜਾਣ ਦੋ।
ਇੱਕ ਚਾਰ ਦੀ ਝੋਟੀ ਦੇ ਦਾਂਗੇ ਭਾਜੀ।
ਇੱਕ ਲੱਖ ਤਿੰਨ ਹਜ਼ਾਰ ਦੀ ਜਾਣ ਦੋ। ਬਾਕੀ ਕੋਲ ਆਵੇ ਕੋਈ ਭੈਣ ਭਰਾ ਹਨਾ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਐ ਮੁੱਠੀ ਵਾਲਾ ਥਣ ਬਹੁਤ ਚੰਗਾ ਲੱਗਾ।
ਆ ਥਣ ਦੀ ਕੁਆਲਿਟੀ ਵੇਖ ਲਓ ਜੀ। ਠੀਕ ਠੀਕ ਹੈ ਜੀ।
ਥਣ ਪਸਮ ਕੇ ਐਡਾ ਐਡਾ ਲੰਮਾ ਕਰਕੇ ਜਾਊ, ਚਵਾ ਕੇ ਲੈ ਕੇ ਜਾਣ, ਰੂਮ ਵਰਗੀ ਪੋਲੀ।
ਅਗਲੀ ਆ ਜਿਹੜੀ, ਇਹਦੇ ਬਾਰੇ ਦੱਸੋ।
ਇਹ ਖੀਰੀ ਕੱਟੀ ਭਾਜੀ,
ਅੱਛਾ ਖੀਰੀ, ਇੱਕ ਵੀ ਦੰਦ ਨਹੀਂ ਤੋੜਿਆ ਕਿ ਤੋੜਿਆ ਇੱਕ?
ਨਹੀਂ ਤੋੜਿਆ
ਕੋਈ ਵੀ ਨਹੀਂ ਤੋੜਿਆ, ਅਜੇ ਦੁੱਧ ਵਾਲਾ ਹੀ ਆ।
ਅਜੇ, ਦੁੱਧ ਵਾਲੇ ਦੰਦ ਆ ਝੋਟੀ ਦੇ।
ਠੀਕ ਆ। ਤੇ ਕਿੰਨੇ ਦਿਨਾਂ ਦਾ ਸੂਆ ਜੀ ਇਹਦਾ?
ਇਹਦਾ ਸੂਆ ਅੱਜ ਪੰਜਵਾਂ ਕੁ ਦਿਨ ਆ।
ਪੰਜਵਾਂ ਦਿਨ। ਆਹ ਵੇਖੋ ਜੀ, ਸਾਰੇ ਦੁੱਧ ਵਾਲੇ ਦੰਦ ਆ, ਜੇ ਇੱਕ ਵੀ ਦੰਦ ਨਹੀਂ ਤੋੜਿਆ, ਨਵਾਂ ਦੰਦ ਕੋਈ ਨਹੀਂ ਉੱਗਿਆ। ਕਰੋ ਚੈੱਕ, ਕੱਦ ਕਿੱਡਾ ਕੀਤਾ ਝੋਟੀ ਨੇ, ਸੋਹਣੀ ਸੁਨੱਖੀ ਪੂਰੀ ਆ। ਬੱਚਾ ਕੀ ਮਗਰ ਇਹਦੇ ਭਾਜੀ?
ਇਹਦੇ ਮਗਰ ਕੱਟਾ ਭਾਜੀ,
ਕੱਟਾ ਕਿਹੜਾ ਇਹਦਾ?
ਆ
ਠੀਕ ਆ,
ਆ ਕੱਟਾ।
ਆਹ ਜਿਹੜਾ ਕੱਟਾ ਇਹਦਾ। ਠੀਕ। ਕੱਦ ਵੇਖੋ ਝੋਟੀ ਦਾ ਕਿੱਡਾ ਵਾ। ਅਜੇ ਇਹਨੇ ਪਹਿਲਾਂ ਦੋ ਦੰਦ ਹੋਣਾ, ਫਿਰ ਚਾਰ ਦੰਦ, ਫੇਰ ਉਹ ਛੇ ਦੰਦ, ਛੇ ਦੰਦ ਤੋਂ ਜਵਾਨ ਹੋਣਾ। ਤੇ ਕੱਦ ਵੇਖੋ ਫਿਰ ਕਿੱਡਾ ਕਰੂਗੀ ਹੋਰ ਇਹ। ਹੁਣ ਵੀ ਕੱਦ ਕਾਫੀ ਤਗੜਾ ਵਾ ਇਹਦਾ।
ਆਹ ਵੇਖੋ, ਸਿੰਗ ਸੁੰਗ ਬੜਾ ਸੋਹਣਾ ਲੱਗਾ ਜੀ। ਕੁਆਲਿਟੀ ਥਣਾਂ ਦੀ ਵੀ ਚੈੱਕ ਕਰ ਲਓ। ਆਹ ਵੇਖੋ ਥਣ, ਇੱਕ ਭਾਈ ਛੋਟਾ ਜਿਹਾ ਥਣ ਲੱਗਾ, ਕਿੱਦਾਂ ਚੱਲਦਾ ਤੇ ਨਹੀਂ ਕਿਤੇ ਜੀ?
ਭਾਜੀ ਨਹੀਂ, ਉਹ ਜਮਾਂਦਰੂ ਮੋਕਾ ਵਾ, ਚੱਲਦਾ ਨਹੀਂ।
ਆਹ ਜਿਹੜਾ ਇੱਧਰਲੇ ਬੰਨੇ ਲੱਗਾ ਜੀ।
ਉਹ ਮੋਕਾ ਵਾ।
ਠੀਕ ਆ, ਸਹੀ ਆ। ਤੇ ਦੁੱਧ ਹੁਣ ਕਿੰਨਾ?
ਮੌਕੇ ਦਾ ਨੌ ਦਸ ਕਿਲੋ ਬੋਲਾ ਵਾ ਝੋਟੀ ਕੋ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਹਾਂ ਨਾ ਦੇਣ ਵਾਲਾ, ਇੱਕ ਦਸ ਦੀ ਝੋਟੀ ਦੇ ਦਾਂ।
ਛੋੜ ਕਰ ਦੋਗੇ ਜੀ?
ਛੋਟ ਕਰਾਂਗੇ, ਭੈਣ ਭਰਾ ਫੋਨ ਲਾਉਣ, ਮਾਨਤਾਨ ਕਰਕੇ ਘੱਲੀ ਦਾ ਤੁਹਾਨੂੰ ਪਤਾ ਹੀ ਆ।
ਖੁੱਲੀ ਕਰ ਦੋਗੇ ਕਿ ਹਿਸਾਬ ਨਾਲ ਹੀ?
ਕੋਈ ਨਹੀਂ, ਕਰਕੇ ਭੇਜਾਂਗੇ, ਫੋਨ ਕਰਨ ਭੈਣ ਭਰਾ।
ਬਾਕੀ ਫੋਨ ਲਾਵੇ ਕੋਈ, ਹਨਾ?
ਹਾਂਜੀ।
ਠੀਕ ਆ ਜੀ। ਤੇ ਅਗਲੀ ਬਾਰੇ ਦੱਸੀਏ ਜੀ।
ਇਹ ਭਾਜੀ ਦੋ ਦੰਦ ਆ ਝੋਟੀ।
ਅੱਛਾ, ਦੋ ਦੰਦ। ਦੁੱਧ ਕਿੰਨਾ ਜੀ?
ਇਹਨੂੰ ਅੱਜ ਤੀਜ- ਤੀਜਾ ਦਿਨ ਸੂਈ ਨੂੰ ਆ। ਸੀਲ ਠੰਡੀ ਆ, ਚੰਗੀ ਬਰੀਡ ਦੀ ਆ, ਚੰਗੀ ਕੁਆਲਿਟੀ ਦੀ।
ਦੁੱਧ ਕਿੰਨਾ ਇਹਦੇ ਕੋਲ ਜੀ?
ਇਹਦੇ ਕੋਲ ਦਸ ਕਿਲੋ ਬੋਲਾ ਮੌਕੇ ਦਾ ਹਾਜ਼ਰ ਆ।
ਦਸ ਕਿਲੋ। ਬੱਚਾ?
ਬੱਚਾ ਮਗਰ ਕੱਟਾ ਭਾਜੀ।
ਕੱਟਾ ਮਗਰ ਆ ਜੀ। ਆ ਵੇਖੋ, ਬਾਕੀ ਸੋਹਣੀ ਸੁਨੱਖੀ ਇਹ ਵੀ ਪੂਰੀ ਆ, ਕੱਦ ਇਹਦਾ ਵੀ ਚੰਗਾ ਜੀ। ਤੇ ਬਾਕੀ ਕਈ ਵਾਰਾਂ ਕੁਝ ਗੱਲਾਂ ਰਹਿ ਜਾਂਦੀਆਂ ਪੁੱਛਣ ਵਾਲੀਆਂ, ਵੀਰ ਦਾ ਨੰਬਰ ਦਿੱਤਾ ਹੁੰਦਾ, ਉਹ ਫੋਨ ਤੇ ਪੁੱਛ ਲਿਆ ਕਰੋ ਜੀ। ਆ ਵੇਖੋ, ਜਾਣ ਦੋ। ਬਾਕੀ ਕੱਦ ਕਾਠ ਵੱਲੋਂ ਪੂਰੀ ਚੰਗੀ ਸੋਹਣੀ ਆ ਜੀ। ਫੇਸ ਕੁਆਲਿਟੀ ਵੀ ਚੰਗੀ ਆ, ਬੇਲ ਦੀ ਵੀ ਲੰਮੀ ਆ। ਥਣ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ। ਆ ਵੇਖੋ, ਬੱਚਾ ਕੱਟਾ ਕਿਹੜਾ ਜੀ ਇਹਦਾ?
ਇਹਦਾ ਆ ਵੇਖੋ ਕੱਟਾ ਭਾਜੀ,
ਆ ਖਲੋਤਾ ਜਿਹੜਾ
ਆਓ ਦੂਜੇ ਨੰਬਰ।
ਆਹੀ ਆ, ਬੱਚੇ ਕੂਲੇ ਹੀ ਆ, ਵੇਖ ਸਕਦੇ ਆ ਤੁਸੀਂ। ਬਾਕੀ ਆ ਕੇ ਪੁੱਛ ਲਿਓ ਵੀਰ ਨੂੰ ਵੀ ਕਿਹੜਾ ਕਿਹੜੀ ਦਾ ਵਾ ਜੀ। ਸ਼ਕੀਨ ਆ ਜੀ ਝੋਟੀ, ਕਿੱਲੇ ਤੇ ਬੱਝੀ ਵੀ ਫੱਬੂਗੀ। ਥਣ ਦੀ ਕੁਆਲਿਟੀ ਚੰਗੀ ਸੋਹਣੀ ਆ, ਕੱਟ ਵਾਲਾ ਲੇਵਾ ਇਹਦਾ। ਆ ਵੇਖੋ, ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ?
ਦੁੱਧ ਭਾਜੀ ਚੌਦਾਂ ਪੰਦਰਾਂ ਕਿਲੋ ਚ ਹੋਊਗੀ ਝੋਟੀ।
ਠੀਕ ਆ ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇਣ ਵਾਲਾ ਹਾਂ ਨਾ ਡੇਢ ਲੱਖ ਦੀ ਝੋਟੀ ਦੇ ਦਾਂਗੇ।
ਹਾਂਜੀ, ਛੋੜ ਕਿੰਨੀ ਕਰ ਦੋਗੇ?
ਦੋ ਹਜ਼ਾਰ ਰੁਪਈਆ ਛੋੜ ਕਰਾਂਗੇ।
ਵੱਧ ਨਾ ਕਰਦੀ ਥੋੜੀ ਜਿਹੀ?
ਬਿਲਕੁਲ ਜਾਇਜ਼ ਆ, ਮੈਂ ਮਾਣ ਕਰਕੇ ਦੱਸਿਆ ਜੀ।
ਮੈਂ ਕਹਿੰਦਾ ਕਰਦੀ ਥੋੜੀ ਜਿਹੀ। ਠੀਕ ਹੈ, ਚਲੋ ਮਰਜ਼ੀ ਹੈ ਜੀ ਤੁਹਾਡੀ।
ਮੌਕੇ ਤੇ ਜੇ ਕੋਈ ਭੈਣ ਭਰਾ ਆਊਗਾ ਤੇ ਕਰ।
ਬਾਕੀ ਫੋਨ ਲਾ ਲੇ ਕੋਈ ਭੈਣ ਭਰਾ, ਹਨਾ।
ਹਾਂ,
ਚੰਗੀ ਸੋਹਣੀ ਆ ਜੀ ਝੋਟੀ। ਤੇ ਛੋੜ ਭਾਈ ਨੇ ਕਰ ਦੇਣੀ ਜੇ ਵੱਧ, ਮੇਰੇ ਕੋ ਨਹੀਂ ਮੰਨਿਆ, ਤੁਹਾਡੇ ਕੋ ਮੰਨ ਜਾਣਾ ਇਹਨੇ। ਤੇ ਇਹਦੇ ਬਾਰੇ ਦੱਸੀਏ ਜੀ।
ਇਹ ਵੀ ਭਾਜੀ ਪਹਿਲਾ ਸੂਆ, ਦੋ ਦੰਦ ਵਾ।
ਹਾਂਜੀ।
ਇਹਨੂੰ ਅੱਜ ਪੰਜਵਾਂ ਦਿਨ ਆ।
ਅੱਛਾ, ਪੰਜਵਾਂ ਦਿਨ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋ ਬੋਲਾ ਬਣਦਾ ਜੇ ਬਾਰਾਂ ਕਿਲੋ ਹਾਜ਼ਰ ਆ ਮੌਕੇ ਦਾ।
ਠੀਕ ਆ, ਤੋਰੋ ਜੀ ਇਹਨੂੰ ਵੀ।
ਹਾਂ, ਝੋਟੀ ਉਤਰੀ ਅੱਜ ਆ, ਮਾੜਾ ਜਿਹਾ ਓਪਰਾ ਬੰਨ ਕੀਤਾ, ਉਨੀ ਕੀ ਕੀਤੀ ਆ, ਦੱਸ ਕੇ ਦਵਾਂਗੇ, ਟਿਕ ਜੂਗੀ ਇੱਕ ਦੋ ਦਿਨ, ਕੋ ਗੱਲ ਕੋਈ।
ਠੀਕ ਆ, ਠੀਕ ਆ, ਠੀਕ ਆ, ਸਹੀ।
ਹਾਂ, ਜੇ ਕਿ ਭੈਣ ਭਰਾ ਨੇ ਚੋ ਕੇ ਖੜਨੀ ਆ, ਟਿਕਾ ਕੇ ਸਾਈ ਕਰ ਲੈ, ਚਵਾ ਕੇ ਦਊਂਗਾ। ਜੇ ਐਦਾਂ ਖੜਨੀ ਤੇ ਐਦਾਂ ਅਗਲੇ ਦੇ ਘਰ ਲਾ ਕੇ ਜਾ ਕੇ ਜੀ ਲਾ ਲੂਗੀ ਝੋਟੀ ਦੀ, ਇਹੋ ਜਿਹੀ ਗੱਲ ਨਹੀਂ।
ਠੀਕ ਆ। ਬੱਚਾ ਕੀ ਮਗਰੇ ਦੇ?
ਇਹਦੇ ਮਗਰ ਕੱਟਾ ਭਾਜੀ।
ਕੱਟਾ। ਇਹ ਦੋਵਾਂ ਦੇ ਮਗਰ ਹੀ ਕੱਟੀਆਂ ਮੈਨੂੰ ਲੱਗਦਾ, ਬਾਕੀ ਕੱਟੇ ਹੀ ਆ ਸਾਰੇ।
ਆ ਦੋ ਤਿੰਨ ਕੱਟੀਆਂ, ਬਾਕੀ ਕੱਟੇ ਹੀ ਆ ਸਾਰੇ।
ਠੀਕ ਆ। ਵੇਖੋ ਜੀ, ਝੋਟੀ ਇਹ ਵੀ ਸੋਹਣੀ ਆ, ਕੱਦ ਇਹਦਾ ਵੀ ਚੰਗਾ ਵਾ।
ਜੱਤ ਵਾਲੀ ਆ, ਥਣ ਇਹਦੇ ਵੀ ਸੋਹਣੇ ਲੱਗੇ ਆ। ਤੋਰਾ ਚੈੱਕ ਕਰੋ ਜੀ ਝੋਟੀ ਦਾ। ਆ ਜਾਓ। ਬੱਚਾ ਇਹਦਾ ਕਿਹੜਾ ਵਾ?
ਇਹਦਾ ਬੱਚਾ ਅੰਦਰ ਆ ਭਾਜੀ।
ਅੱਛਾ, ਅੰਦਰ ਆ ਇਹਦਾ ਬੱਚਾ।
ਹਾਂ ਜੀ, ਕੱਢਿਆ ਨਹੀਂ ਬਾਹਰ ਕੱਢਣ ਨਹੀਂ।
ਠੀਕ ਆ, ਜਾਣ ਦੋ। ਆ ਵੇਖੋ ਜੀ, ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਪੰਦਰਾਂ ਕਿਲੋ ਦੀ ਗਰੰਟੀ ਆ।
ਅੱਛਾ, ਪੰਦਰਾਂ ਕਿਲੋ ਦੀ ਗਾਰੰਟੀ ਆ।
ਹਾਂ, ਪੰਦਰਾਂ ਕਿਲੋ ਝੋਟੀ ਦੁੱਧ ਚਵਾਓ।
ਠੀਕ ਆ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਿੰਡਰ ਸਾਹਿਬ ਇਹਦਾ ਦੇਣ ਵਾਲਾ ਜਿਹੜਾ ਨਾ ਇੱਕ ਪੈਂਤੀ ਦੀ ਝੋਟੀ ਦੇ ਦਾਂਗੇ।
ਹਾਂਜੀ, ਛੋੜ ਕਰ ਦੋਗੇ ਮੌਕੇ ਤੇ?
ਹਾਂ ਨਾ, ਇੱਕ ਹਜ਼ਾਰ ਰੁਪਈਆ ਛੋੜ ਕਰਦਾ।
ਇੱਕ ਹਜ਼ਾਰ ਰੁਪਈਆ ਛੋੜ। ਠੀਕ ਹੈ ਜੀ, ਵੱਧ ਵੀ ਕਰ ਦਿਓ ਮੌਕੇ ਤੇ ਜਦੋਂ ਕੋਈ ਭੈਣ ਭਰਾ ਆ।
ਕੋਈ ਗੱਲ ਨਹੀਂ, ਮਾਣ ਕਰਾਂਗੇ ਭਾਜੀ।
ਹਾਂ, ਮਾਣ ਤਾਣ ਕਰੋਗੇ ਤੇ ਫੇਰ ਆਊਗਾ ਅਗਲਾ।
ਝੋਟੀ ਦਿਲ ਚ ਦਿਲ ਧਰ ਗਈ ਨਾ ਦੋ ਦਿਨ, ਝੋਟੀ ਡੇਢ ਲੱਖ ਦੀ ਆ, ਪਰ ਦੇਣ ਵਾਲਾ ਮੁੱਲ ਕੀਤਾ ਭੈਣ ਭਰਾਵਾਂ ਨੂੰ।
ਹਾਂਜੀ, ਠੀਕ ਹੈ ਜੀ। ਬਾਕੀ ਸੋਹਣੀ ਆ ਜੀ, ਚੰਗੀ ਕੁਆਲਿਟੀ ਆ।
ਹਾਂਜੀ,
ਅਗਲੀ ਬਾਰੇ ਦੱਸੀਏ ਜੀ।
ਇਹ ਭਾਜੀ ਦੂਜਾ ਸੂਆ ਵਾ, ਅਜੇ ਝੋਟੀ ਜਵਾਨ ਨਹੀਂ ਵੀ, ਸਾਈਡ ਦੀਆਂ ਦੰਦੀਆਂ ਬਰਾਬਰ ਨਹੀਂ ਕੀਤੀ।
ਹਾਂਜੀ, ਠੀਕ ਆ, ਸਹੀ ਆ ਜੇ ਜਵਾਨ ਨਹੀਂ ਹੋਈ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਮੌਕੇ ਦਾ ਬਾਰਾਂ ਕਿਲੋ ਦੁੱਧ ਆ, ਦਸ ਦਸ ਕੇ ਦਵਾਂ।
ਬਾਰਾਂ ਕਿਲੋ ਦੁੱਧ। ਤੇ ਬੱਚਾ ਕੀ ਆ ਗਿਆ ਜੀ ਮਗਰ?
ਇਹਦੇ ਮਗਰ ਭਾਜੀ ਕੱਟਾ ਵਾ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ ਵੀ ਪੰਜਵਾਂ ਕੁ ਦੇਣੇ ਆ, ਪੰਜਵਾਂ ਛੇਵਾਂ।
ਪੰਜਵਾਂ ਛੇਵਾਂ ਦਿਨ ਆ। ਤੇ ਬਾਕੀ ਪਿੱਠ ਪੁੜਾ ਵੇਖੋ, ਖੁੱਡੇ ਕਾਫੀ ਚੜਾਈ ਤੇ ਆ, ਚੌੜੀ ਆ ਜੀ ਝੋਟੀ ਪਿੱਛੋਂ।
ਜਵਾਬ ਪਸ਼ਮਾ ਦੀ ਪੱਕੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਰੂੰ ਵਰਗੀ ਪੋਲੀ ਚਵਾਈ ਆ।
ਬਾਕੀ ਇਹ ਆ ਕਿ ਮੂੰਹ ਇਹਦਾ ਨਿੱਕਾ ਵਾ ਜੀ, ਮੂੰਹ ਇਹਦਾ ਨਿੱਕਾ ਵਾ ਤੇ ਪਿੱਛੋਂ ਚੌੜੀ ਆ, ਥਣ ਸੋਹਣੇ ਲੱਗੇ ਆ ਗੈਪ ਤੇ, ਕੁਆਲਿਟੀ ਚੰਗੀ ਆ ਝੋਟੀ ਦੀ
ਇਹ ਪਿਓਰ ਗੰਗਾ ਨਗਰ ਵਾਲੇ ਰੰਗ ਤੋਂ ਲਈ ਆ, ਪਿਓਰ ਰਾਜਸਥਾਨ ਦੀ ਆ।
ਜੀ। ਜੀ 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 ਚੌੜੀ ਆ, ਪਿਛਲੇ ਬੰਨੇ ਚੜਾਈ ਆ, ਚੰਗੀ ਆ ਝੋਟੀ ਦੀ, ਜਾਣ ਦੋ। ਬਾਕੀ ਲੇਵਾ ਵੀ ਸੋਹਣਾ ਵਾ ਜੀ ਇਹਦਾ। ਥਣਾ ਥੁਣਾ ਦੀ ਭਾਜੀ ਓਕੇ ਹੀ ਆ,
ਬਿਲਕੁਲ ਤਸੱਲੀ ਵਾਲੀ ਗੱਲ ਆ, ਕੋਈ ਧਾਰ ਬਣਾ ਮਾਰੇ, ਵਾਦ ਘਾਟ ਹੋਊ ਝੋਟੀ ਲੱਦ ਕੇ ਭੇਜ ਦੇ, ਕਿਰਾਇਆ ਦੇ ਦੂੰ ਆਉਣ ਜਾਣ ਦਾ।
ਕੋਈ ਬਾਤ ਘਾਟ ਨਹੀਂ ਹੈਗੀ। ਠੀਕ ਹੈ ਜੀ, ਜਾਣ ਦੋ ਇਹਨੂੰ, ਬੰਨ ਦੋ। ਆ ਵੇਖੋ, ਕਰੋ ਚੈੱਕ। ਦੁੱਧ ਕਿੰਨਾ ਕੁ ਚਵਾਈ ਜਾਊਗੀ
ਦੁੱਧ ਚੌਦਾਂ ਕਿਲੋ,
ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਇੱਕ ਪੰਜ।
ਛੋੜ ਕਿੰਨੀ ਕਰ ਦੋਗੇ?
ਹਾਂ ਨਾ ਲੱਖ ਦੀ ਦੇ ਦਾਂਗੇ ਪੂਰੇ ਪੂਰੇ ਦੀ।
ਪੂਰੇ ਲੱਖ ਦੀ। ਬਾਕੀ ਫੋਨ ਲਾਵੇ ਕੋਈ ਭੈਣ ਭਰਾ ਹਨਾ, ਮੋੜਨਾ ਕਿਸੇ ਨੂੰ ਨਹੀਂਗਾ। ਜਿਹੜਾ ਭੈਣ ਭਰਾ ਫੋਨ ਕਰੂਗਾ ਦੇ,
ਤੁਹਾਨੂੰ ਪਤਾ ਆਪਣਾ ਰੇਟ ਜਾਇਜ਼ ਵਾ, ਜਾਇਜ਼ ਪਾ ਕੇ ਦੋਵਾਂ ਦਿਨਾਂ 'ਚ ਵੇਚੀ ਦੀਆਂ।
ਭੈਣ ਭਰਾ ਫੋਨ ਕਰਦੇ ਆ ਵੀ ਅਸੀਂ ਇੱਕ ਲੈਣ ਆਏ ਸੀ, ਦੋ ਲੈ ਗਏ ਆ, ਇਦਾਂ ਦੱਸਦੇ ਆ ਕਈ ਵਾਰਾਂ ਫੋਨ ਕਰਕੇ ਵੀ ਇੱਕ ਲੈਣ ਆਏ ਸੀ, ਦੋ ਪਸੰਦ ਆ ਗਈਆਂ ਸਾਨੂੰ।
ਹਾਂਜੀ, ਖੜਿਆ ਜੋੜਾ ਜੋੜਾ ਵੀ ਕਈਆਂ ਖੜਿਆ, ਤਿੰਨ ਤਿੰਨ ਵੀ ਖੜੀਆਂ।
ਇਹਦੇ ਬਾਰੇ ਦੱਸੀਏ ਜੀ।
ਇਹ ਭਾਜੀ ਦੋਂਦੀ ਆ ਝੋਟੀ, ਦਸ ਕਿਲੋ ਬੋਲਾ ਤਿਆਰ ਆ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਬਹੁਤ ਚੰਗੀ ਬਰੀਡ ਦੀ ਆ, ਕੁਆਲਿਟੀ ਦੀ, ਸੀਲ ਠੰਡੀ ਝੋਟੀ ਆ।
ਅੱਛਾ, ਦੋ ਦੰਦ। ਠੀਕ ਆ। ਆਹ ਵੇਖੋ, ਕਰੋ ਚੈੱਕ, ਸੋਹਣੀ ਸੁਨੱਖੀ ਪੂਰੀ ਆ, ਠੰਡੀ ਸੀਲ ਤੇ ਦਸ ਕਿਲੋ ਬੋਲਾ ਇਸ ਟਾਈਮ ਤੇ ਹਾਜ਼ਰ।
ਐਦਾਂ ਬਹਿ ਜਾਣ ਥੱਲੇ ਭੈਣ ਭਰਾ, ਕੋਈ ਗੱਲ ਨਹੀਂ।
ਆਹ ਵੇਖੋ ਜੀ, ਠੀਕ ਆ।
ਕਰੋ ਚੈੱਕ, ਦੋ ਦੰਦ ਝੋਟੀ ਆ ਜੀ। ਬਾਕੀ ਸੋਹਣੀ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ, ਥਣ ਵੀ ਸੋਹਣਾ ਲੱਗਾ। ਆਹ ਵੇਖੋ ਜੀ, ਜਾਣ ਦੋ। ਬੱਚਾ ਕੀ ਭਾਜੀ ਇਹਦੇ ਮਗਰ?
ਇਹਦੇ ਮਗਰ ਕਟਾ ਭਾਜੀ
ਠੀਕ ਆ, ਦੋ ਕੱਟੀਆਂ ਆਈਆਂ ਹੁਣ ਤੱਕ, ਬਾਕੀ ਕੱਟੇ ਹੀ ਦੱਸੇ ਸਾਰੇ ਮੈਨੂੰ ਲੱਗਦਾ।
ਲੋਹੇ ਰੰਗ। ਅੱਜ ਤੀਜਾ ਦਿਨ ਝੋਟੀ ਨੂੰ ਸੂਈ ਨੂੰ ਆ।
ਅੱਛਾ, ਆਹ ਬੱਚਾ ਜੀ, ਲੋਹਾ ਬੱਚਾ ਇਹਦਾ ਹਨਾ।
ਹਾਂਜੀ,
ਜਾਣ ਦੋ, ਲੈ ਜਾਓ। ਦਸ ਕਿਲੋ ਬੋਲਾ ਜੀ ਇਹਦੇ ਕੋਲ ਦੱਸਦੇ ਆ। ਤੇ ਲੇਵਾ ਚੈੱਕ ਕਰੋ, ਫਿਕਸ ਆਰਡਰ ਆ ਇਹਦਾ। ਥਣ ਸੋਹਣੇ ਲੱਗੇ ਆ ਮੁੱਠੀ ਦੀ ਚਵਾ ਵਾਲੇ ਜੀ। ਦੁੱਧੋਂ ਭਾਜੀ ਵਾਜੂ ਥੋੜਾ ਬਹੁਤਾ ਕਿ ਨਹੀਂ?
ਥੋੜਾ ਬਹੁਤਾ ਨਹੀਂ ਭਾਜੀ, ਚੌਦਾਂ ਪੰਦਰਾਂ ਕਿਲੋ ਝੋਟੀ ਦੁੱਧ ਕਰੂ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਜਿਹੜਾ ਦੇਣ ਵਾਲਾ ਭਾਜੀ ਇੱਕ ਬਾਰਾਂ ਵਾ, ਉਹਦੇ ਚੋਂ ਦੋ ਹਜ਼ਾਰ ਰੁਪਈਆ ਛੋਟ ਕਰਕੇ ਇੱਕ ਦਸ ਦੀ ਝੋਟੀ ਦੇਵਾਂਗੇ।
ਹਾਂਜੀ,
ਹਾਂ ਨਾ
ਛੋੜ ਹੋ ਜੂ ਇੱਕ ਦਸ ਚੋਂ,
ਮਾਨਦਾਨ ਕਰਦਾ, ਫੋਨ ਲਾਵੇ, ਤਸੱਲੀ ਕਰਕੇ ਬਹਿ ਕੇ ਚੋ ਕੇ ਲੈ ਕੇ ਜਾ।
ਫੋਨ ਲਾ ਲੇ ਕੋਈ ਹਨਾ। ਹੁਣ ਆ ਗਿਆ, ਠੀਕ ਆ। ਹੁਣ ਆ ਗਿਆ ਇੱਕ ਸਪੈਸ਼ਲ ਪੀਸ ਨੀਲੀ ਰਾਵੀ ਜੀ ਹਨਾ।
ਨੀਲੀ ਰਾਵੀ ਭਾਜੀ।
ਅਸੀਂ ਜਦੋਂ ਨਿੱਕੇ ਹੁੰਦੇ ਸਾਡੇ ਕੋਲ ਇਦਾਂ ਦੀ ਹੁੰਦੀ, ਅਸੀਂ ਬੱਲੀ ਕਹਿੰਦੇ ਹੁੰਦੇ ਇਹਨੂੰ।
ਹਾਂਜੀ,
ਸਾਨੂੰ ਨਹੀਂ ਪਤਾ ਵੀ ਇਹਨਾਂ ਨੂੰ ਨੀਲੀ ਰਾਵੀ ਵੀ ਕਹਿੰਦੇ ਆ, ਹੁਣ ਪਤਾ ਲੱਗਾ ਇਹ ਚੀਜ਼ਾਂ ਦਾ। ਤੇ ਸੂਆ ਇਹਦਾ ਕਿੰਨਵਾਂ ਜੀ?
ਇਹ ਪਹਿਲਾ ਸੂਆ ਭਾਜੀ,
ਅੱਛਾ, ਪਹਿਲਾ ਸੂਆ, ਠੀਕ ਆ। ਤੋਰੋ ਇਹਨੂੰ। ਪਹਿਲੇ ਸੂਏ ਸੂਣਾ ਇਹਨੇ। ਥਣ ਵੇਖੋ, ਲੇਵਾ ਵੇਖੋ ਕਿੱਡਾ ਸੋਹਣਾ ਜੀ ਇਹਦਾ। ਜਾਣ ਦੋ। ਨਿਸ਼ਾਨੀਆਂ ਵੇਖੋ ਸਾਰੀਆਂ ਹੀ ਪੂਰੀਆਂ ਜੀ, ਲੇਵੇ ਤੇ, ਪੂਛ ਤੇ, ਪੈਰਾਂ ਤੇ, ਫੇਸ ਤੇ, ਅੱਖ ਵੀ ਬਿੱਲੀ ਇਹਦੀ। ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ ਜੀ। ਸੋਹਣੀ ਸੁਨੱਖੀ ਪੂਰੀ ਆ, ਲੇਵਾ ਵੀ ਚੰਗਾ। ਬਾਕੀ ਬਹੁਤ ਹੀ ਭੈਣ ਭਰਾ ਪਸੰਦ ਕਰਦੇ ਆ ਨੀਲੀ ਰਾਵੀ ਨੂੰ। ਜਾਣ ਦੋ। ਸੂਏ ਪਹਿਲੇ ਹੀ ਸੂਣਾ ਵਾ।
ਤੁਹਾਨੂੰ ਪਤਾ ਲੈਣੀ ਕਿਸੇ ਨੇ ਡਿਮਾਂਡ ਵਾਲੇ ਨਹੀਂ ਹੈ।
ਹਾਂਜੀ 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 ਕੁਆਲਿਟੀ ਚੰਗੀ ਦੀ ਹੈ, ਸੋਹਣੀ ਸੁਨੱਖੀ ਹੈ ਜੀ। ਬਾਕੀ ਫੱਬਦੀ ਆ ਜੀ। ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਤੇਰਾਂ ਚੌਦਾਂ ਕਿਲੋ ਚਵਾਊਗੀ ਝੋਟੀ ਦਿਨ ਦਾ।
ਦਿਨ ਕਿੰਨੇ ਲੈ ਜੂ?
ਢਿੱਲਾਂ ਵੇਖ ਲਓ, ਥਣ ਲੇਵੇ ਦੀ ਸੀਲ ਠੰਡੀ ਆ ਝੋਟੀ, ਬਹੁਤ ਚੰਗੀ
ਦਸ ਦਿਨ। ਆਹ ਵੇਖੋ ਜੀ, ਥਣ ਥੁਣ ਚੰਗਾ ਸੋਹਣਾ ਲੱਗਾ ਜੀ। ਬਾਕੀ ਕੁਆਲਿਟੀ ਥਣਾਂ ਦੀ ਵੀ ਚੈੱਕ ਕਰ ਲਓ, ਫੇਸ ਵੀ ਚੰਗਾ।
ਬਾਣੀ ਬਹੁਤ ਜ਼ਿਆਦੀ ਆ ਝੋਟੀ।
ਠੀਕ ਆ, ਦਸਾਂ ਦਿਨਾਂ 'ਚ ਇਹ ਆ ਵੀ ਚੰਗੀ ਤਿਆਰ ਹੋ ਜੂਗੀ ਹਨਾ।
ਹਾਂਜੀ,
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਭਾਜੀ ਦੇਣ ਲੈਣ ਵਾਲਾ ਜਿਹੜਾ ਪੂਰੇ ਲੱਖ ਦੀ ਝੋਟੀ ਦੇਦਾ, ਛੋਟ ਕਰਦਾ
ਛੋੜ ਕਰ ਦੋਗੇ? ਖੁੱਲੀ ਕਰ ਦੋਗੇ ਹਿਸਾਬ ਨਾਲ ਹੀ?
ਦੋ ਹਜ਼ਾਰ ਰੁਪਈਆ ਛੱਡਾਂਗੇ।
ਅਠਾਨਵੇਂ ਹਜ਼ਾਰ ਦੀ। ਬਾਕੀ ਫੋਨ ਲਾ ਲੇ ਕੋਈ ਭੈਣ ਭਰਾ ਜਿਹਨੂੰ ਪਸੰਦ ਹੋਵੇ, ਮੋੜਦੇ ਨਹੀਂਗੇ, ਦੇ ਕੇ ਤੋਰਨਗੇ ਹਨਾ।
ਬਿਲਕੁਲ ਸੀਲ ਠੰਡੀ ਆ, ਕੈਮਰੇ ਦਾ ਕਰਕੇ ਮਾੜਾ ਜਿਹਾ ਡਰਦੀ ਆ ਝੋਟੀ ਦੀ ਗੱਲ।
ਆਵੇ ਹਾਂਜੀ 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 ਪੈ ਜਾਂਦਾ ਫਰਕ ਜੀ। ਤੇ ਅਗਲੀ ਬਾਰੇ ਦੱਸੀਏ ਜੀ।
ਇਹ ਭਾਜੀ ਦੂਜੇ ਸੂਏ ਸੂਣੀ ਐ ਐਰਕੀ।
ਅੱਛਾ, ਇਹ ਵੀ ਗੱਭਣ ਆ।
ਹਾਂਜੀ।
ਠੀਕ ਆ, ਕੁਆਲਿਟੀ ਇਹਦੀ ਵੀ ਚੰਗੀ ਆ।
ਮੂੰਹ ਛ ਮੂੰਹ ਛਿੱਗੀ ਆ ਝੋਟੀ।
ਅੱਛਾ, ਛੇ ਦੰਦ,
ਪਹਿਲਣ ਨੇ ਸੋਲਾਂ ਕਿਲੋ ਚਵਾਇਆ ਭਾਜੀ।
ਕੱਦ ਕਾਠ ਪੂਰਾ ਵੱਡਾ ਇਹਦਾ।
ਹਾਂਜੀ।
ਆਹ ਵੇਖੋ ਜੀ, ਕੱਦ ਕਾਠ ਵੀ ਪੂਰਾ ਵੱਡਾ ਵਾ, ਮੂੰਹ ਤੋਂ ਛੇ ਦੰਦ, ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਲੇਵਾ ਤੁਸੀਂ ਵੇਖਿਓ, ਐਚ ਐਫ ਗਾਵਾਂ ਵਰਗਾ ਸੋਹਣਾ ਸੁਨੱਖਾ ਵਾ, ਥਣ ਵੀ ਚੰਗੇ ਲੱਗੇ ਇਹਨੂੰ। ਆਹ ਵੇਖੋ ਜੀ, ਜਾਣ ਦੋ, ਥਣ ਦੀ ਕੁਆਲਿਟੀ ਵੀ ਚੰਗੀ ਆ ਤੇ ਲੇਵਾ ਵੀ ਚੰਗਾ ਇਹਦਾ। ਜਾਣ ਦੋ ਵੀਰ ਜੀ। ਬਾਕੀ ਕੱਦ ਕਾਠ ਝੋਟੀ ਦਾ ਇਹਦਾ ਵੀ ਚੰਗਾ, ਸੋਹਣੀ ਆ ਜੀ, ਫੱਬਦੀ ਆ, ਚੌੜੀ ਚਾੜੀ ਚੰਗੀ ਆ ਪਿੱਛੋਂ ਵੀ। ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਸਤਾਰਾਂ ਅਠਾਰਾਂ ਕਿਲੋ ਝੋਟੀ ਚਵਾਊਗੀ।
ਠੀਕ ਹੈ ਜੀ, ਸਹੀ ਆ।
ਫੁੱਟ ਫੁੱਟ ਪਛਾਣ ਹੋ ਆ ਜੂਗੀ, ਅਜੇ ਹਫਤਾ ਲੈ ਜੂ ਝੋਟੀ, ਹਫਤਾ ਲੈ ਜੂ,
ਇੱਕ ਹਫ਼ਤਾ ਲੈ ਜੂ। ਅਗਲਾ ਥਣ ਥੋੜਾ ਜਿਹਾ ਭਾਰਾ ਦੂਜਿਆਂ ਥਣਾਂ ਨਾਲੋਂ, ਕੋਈ ਫਰਕ ਤਾਂ ਨਹੀਂਗਾ?
ਕੋਈ ਫਰਕ ਨਹੀਂ ਭਾਜੀ। ਰੂੰ ਵਰਗੀ ਪੋਲੀ ਟਿੱਪ ਕੇ ਲਈ ਆ,
ਠੀਕ ਹੈ ਜੀ, ਆਹ ਥਣ ਥੋੜਾ ਜਿਹਾ ਭਾਰਾ ਲੱਗਦਾ ਹਨਾ, ਭਲ ਭੁਲ ਹੋ ਸਕਦੀ।
ਤਿਆਰ ਦਾ ਕਰਕੇ ਉੱਨੀ ਇੱਕੀ ਠੰਡ ਦਾ ਮਾੜੀ ਮੋਟੀ ਗੱਡੀ ਚ ਆਈ ਆ, ਭਾਲਿਆ ਥਣਾਂ ਦੀ ਗਰੰਟੀ ਆ ਭਾਜੀ।
ਠੀਕ ਆ, ਠੀਕ ਹੈ ਜੀ, ਠੀਕ ਆ। ਤੇ ਕੀ ਮੁੱਲ ਕਰਨਾ ਜੀ ਇਹਦਾ?
ਇਹਦਾ ਮੁੱਲ ਇੱਕ ਚਾਲੀ ਕਰਦੇ, ਹਾਂ ਨਾ ਇੱਕ ਪੈਂਤੀ ਦੀ ਝੋਟੀ ਦਵਾਂਗੇ।
ਇੱਕ ਪੈਂਤੀ ਦੀ।
ਹਾਂਜੀ।
ਤੇ ਸੂਈ ਦਾ ਵੱਖਰਾ ਹੋਊਗਾ ਮੁੱਲ ਕਿ ਇਸੇ ਮੁੱਲ ਤੇ ਦੇ ਦੋਗੇ?
ਨਹੀਂ, ਸੂਈ ਦਾ ਵੱਖਰਾ।
ਠੀਕ ਆ, ਫਿਰ ਦੁੱਧ ਦੇ ਹਿਸਾਬ ਨਾਲ ਦੇ ਦਿਓ ਹਨਾ।
ਫਿਰ ਅਠਾਰਾਂ ਕਿਲੋ ਚੋ ਕੇ ਦਵਾਂਗੇ, ਫਿਰ ਆਪਣੀ ਮਰਜ਼ੀ ਦਾ ਮੁੱਲ ਲਵਾਂਗੇ।
ਠੀਕ ਆ, ਹੁਣ ਇੱਕ ਪੈਂਤੀ ਦੀ।
ਹੁਣ ਇੱਕ ਪੈਂਤੀ
ਬਾਕੀ ਮਾਣ ਤਾਣ ਕਰ ਦੋ ਮੌਕੇ ਤੇ,
ਮੌਕੇ ਤੇ ਮਾਣ ਤਾਣ ਕਰ ਦਾਂਗੇ। ਝੋਟੀ ਸੀਲ ਠੰਡੀ ਆ ਅਜੀ, ਹਫਤੇ ਦੀ ਕੱਚੀ ਆ ਝੋਟੀ।
ਫੋਨ ਲਾ ਲੇ ਕੋਈ ਹਨਾ। ਜੀ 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 ਜੀ। ਬਾਕੀ ਇਹ ਆ ਕਿ ਲੇਵਾ ਜਿਹੜਾ ਐਚ ਐਫ ਗਾਵਾਂ ਵਾਂਗੂ ਪਛਾਣ ਨੂੰ ਕੱਢਿਆ ਕਰਮ ਵਾਲੀ ਨੇ, ਵੇਖ ਲਓ, ਸੋਹਣਾ ਲੇਵਾ ਤਿਆਰ ਕਰ ਲਓ। ਅਜੇ ਇੱਕ ਹਫ਼ਤੇ ਤੱਕ ਵੇਖੋ ਵੀ ਕਿੱਧਰ ਨੂੰ ਜਾਊਗਾ ਲੇਵਾ ਦਾ, ਚੰਗਾ ਤਿਆਰ ਹੋ ਜਾਊਗਾ। ਕਰਨੀ ਭਾਜੀ ਕੋਈ ਗੱਲਬਾਤ ਹੋਰ ਜੀ?
ਗੱਲਬਾਤ ਬਹੁਤ ਬਹੁਤ ਭਿੰਡਰ ਸਾਹਿਬ ਤੁਹਾਡਾ ਧੰਨਵਾਦ ਆ, ਤੁਸੀਂ ਮਾਣ ਬਖਸ਼ਦੇ ਜੇ, ਆਪਣੇ ਭਰਾ ਕੋ ਆਉਂਦੇ ਜੇ, ਤੇ ਭੈਣ ਭਰਾਵਾਂ ਦਾ ਬੜਾ ਸਤਿਕਾਰ ਆ।
ਜੀ ਬਿਲਕੁਲ, ਇਹ ਤੁਹਾਡੇ ਜੀ
ਵੀਡੀਓ ਪਾਉਣ ਦੀ ਗੱਲ ਆ, ਦੋਵਾਂ ਕੁ ਦਿਨਾਂ 'ਚ ਵਿਹਲਾ ਕਰ ਦਿੰਦੇ ਆ ਮੈਨੂੰ।
<laughs> ਚਲੋ ਇਹ ਆ ਕਿ ਤੁਹਾਡੇ ਮੁੱਲ ਜਾਇਜ਼ ਆ, ਤੁਹਾਡਾ ਮਾਲ ਚੰਗਾ ਤਾਂ ਭੈਣ ਭਰਾ ਪਿਆਰ ਕਰਦੇ ਆ।
ਹਾਂਜੀ। ਜੇ ਭੈਣ ਭਰਾ ਪੈਸੇ ਭਰਦੇ, ਚੰਗੀ ਬਰੀਡ ਦੇ ਭਰਦੇ ਆ ਨਾ, ਚੰਗੀ ਕੁਆਲਿਟੀ ਦੇ ਭੈਣ ਭਰਾ ਪੈਸੇ ਦੇ ਕੇ ਜਾਂਦੇ,
ਜੀ ਜੀ ਜੀ। ਤੁਹਾਡਾ ਵੀ ਹੌਸਲਾ ਵੱਧਦਾ, ਤੁਸੀਂ ਹੋਰ ਚੰਗਾ ਕਰਦੇ ਅੱਗੇ।
ਫੇਰ ਭਾਜੀ ਅਸੀਂ ਲੈਣ ਲੱਗੇ ਵੀ ਨਹੀਂ ਵੇਂਦੇ।
ਜੀ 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 ਜੀ।
ਜੇ ਭੈਣ ਭਰਾ ਮੁੱਲ ਭਰ ਕੇ ਖੜਦੇ ਆ ਨਾ, ਤੇ ਅੱਗੋਂ ਮਾਲ ਖਰੀਦ ਕੇ ਜੇ ਅਸੀਂ ਰਕਮ ਲਾਉਨੇ ਆ, ਤੇ ਅਸੀਂ ਫਿਰ ਲੈਣ ਲੱਗੇ ਨਹੀਂ ਵੇਂਦੇ।
ਹਾਂਜੀ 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 ਬਿਲਕੁਲ
ਸਾਨੂੰ ਪਤਾ ਵੀ ਸਾਡੇ ਭੈਣ ਭਰਾਵਾਂ ਨੇ ਖੜਨਾ ਵਾ, ਅਸੀਂ ਵੇਚਣਾ ਵਾ।
ਜੀ, ਠੀਕ ਹੈ ਜੀ। ਤੇ ਬਾਕੀ
ਵੀ ਸਾਨੂੰ ਡੇਢ ਦੀ ਮਿਲ ਜੇ, ਦੋ ਦੀ ਮਿਲ ਜੇ, ਲੈ ਲੈਂਦੇ, ਤੁਹਾਨੂੰ ਪਤਾ।
ਠੀਕ ਹੈ, ਤੇ ਬਾਕੀ ਇਹਨਾਂ ਵਿੱਚ ਦੋ ਹੀ ਗੱਭਣਾਂ ਵਾ ਤੇ ਬਾਕੀ ਸਾਰੀਆਂ ਤਾਜ਼ੀਆਂ ਸੂਈਆਂ। ਆ ਕੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਜਿਹੜਾ ਪਸ਼ੂ ਗੱਭਣ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।